ਸਰਮਿਰਨਾ ਨਾਦਾ ਯਹਾਂ ਸਾਈ ਹਾਂ ਜਿਹੜੇ ਮਾਰੂਗਾਰੇ ਇਹ ਦੇਖਣਾ ਕੀ ਗੱਲ ਸ ਸਾਡੇ ਸਫਾਈ ਸੇਵਕ 2021 ਚ ਆਪਾਂ ਹਾਊਸ ਦੀ ਮੀਟਿੰਗ ਦੇ ਵਿੱਚ ਆਪਾਂ ਪ੍ਰੋਸੈਸ ਪਾਇਆ ਸੀ ਜਿਹੜਾ ਸਫਾਈ ਸੇਵਕ ਪੁਰਾਣੇ ਹੋ ਗਏ ਇਹਨਾਂ ਨੂੰ ਸੀਨੀਅਰ ਅਧਾਰ ਤੇ ਪ੍ਰੋਮੋਸ਼ਨ ਦਿੱਤੀ ਜਾਵੇ ਵੀ ਉਹ ਮਾਨਯੋਗ ਸਰਕਾਰ ਆਪਾਂ ਹਾਊਸ ਦੀ ਮੀਟਿੰਗ ਮਤਾ ਪਾ ਲਿਆ ਮਾਨਯੋਗ ਸਰਕਾਰ ਨੇ ਵੀ ਉਸ ਨੂੰ ਬੜਾ ਪਤਾ ਤੇ ਉਸ ਜਿਹੜੇ ਆਰਡਰ ਆਪਾਂ ਹਾਊਸ ਦੀ ਮੀਟਿੰਗ ਮਤਾ ਪਾਇਆ ਉਹਨਾਂ ਨੇ ਇਹਨਾਂ ਨੂੰ ਤਰੱਕੀ ਦਾ ਮੌਕਾ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਆਪਣੇ ਕਾਰਪੋਰੇਸ਼ਨ ਨੇ ਇਹਨਾਂ ਨੂੰ ਤਰੱਕੀ ਦਿੱਤੀ ਜਾਵੇ ਤੇ ਉਹਨਾਂ ਨੇ 1.5 ਸਾਲ ਹੋ ਗਿਆ ਸਾਨੂੰ ਇਹ ਬਾਰ ਬਾਰ ਕਦੀ ਮੇਅਰ ਸਾਹਿਬ ਕੋ ਕਦੀ ਕਮਿਸ਼ਨਰ ਮੈਡਮ ਕੋ ਕਦੀ ਕਿਸੇ ਕੋ ਕਿਸੇ ਕੋ ਵੀ ਇਹਨਾਂ ਨੂੰ ਜਿਹੜੀ ਪ੍ਰੋਮੋਸ਼ਨ ਇਹਨਾਂ ਦੀ ਤਰੱਕੀ ਹੋ ਗਈ ਪਈ ਹੈ ਇਹਨਾਂ ਨੂੰ ਸਾਡੇ ਸੁਪਰਵਾਈਜ਼ਰਾਂ ਨੂੰ ਤਰੱਕੀ ਦਿੱਤੀ ਜਾਵੇ ਤੇ ਤਕਰੀਬਨ ਸਾਡੇ ਸਫਾਈ ਸੇਵਕਾਂ ਤੇ ਸਾਡੇ ਵਾਲਮੀਕੀ ਸਮਾਜ ਦੇ ਨਾਲ ਧੱਕਾ ਹੁੰਦਾ ਆ ਰਿਹਾ ਹੈ ਭਾਈ ਜਿਹੜੇ ਸਫਾਈ ਸੇਵਕਾਂ ਦੇ ਤਰੱਕੀ ਹੈ ਬੰਦੀ ਹੈ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ ਫਿਰ ਇਹਨਾਂ ਨੇ ਹਾਰ ਥੱਕ ਕੇ ਮੁਲਾਜ਼ਮਾਂ ਨੇ ਅੱਕ ਦੁੱਕ ਕੇ ਕੋਰਟ ਦੇ ਵਿੱਚ ਇਹਨਾਂ ਨੇ ਆਪਣਾ ਕੇਸ ਲਾਤਾ ਔਰ ਮਾਨਜੋ ਕੋਰਟ ਨੇ ਵੀ ਆਪਣਾ ਫੈਸਲਾ ਦਿੱਤਾ ਵੀ ਇਹਨਾਂ ਦੇ ਬੰਦੇ ਆਰਡਰ ਇਹਨਾਂ ਨੂੰ 3 ਮਹੀਨੇ ਦੇ ਵਿੱਚ ਕਮਿਸ਼ਨਰ ਮੈਡਮ ਜੀ ਨੇ ਤੇ ਉਹਨਾਂ ਦੇ ਸਿਵਲ ਕਮਿਸ਼ਨਰ ਜੀ ਨੇ ਆਰਡਰ ਕਰ ਦਿੱਤੇ ਸਾਰੇ ਅਫਸਰਾਂ ਦੇ ਅਧਰ ਸੇਵਾਵਾਂ ਦੇ ਸਾਈਨ ਹੋ ਗਏ ਆ ਪਰ ਪਤਾ ਨਹੀਂ ਕਿਤੇ ਕਿਸ ਗੱਲੋਂ ਮੇਅਰ ਸਾਹਿਬ ਇਹਨੂੰ ਬਾਰ ਬਾਰ ਸਾਡੇ ਆਰਡਰਾਂ ਨੂੰ ਰੋਕੀ ਜਾਂਦੇ ਆ ਪਹਿਲਾਂ ਸਾਨੂੰ 24 25 ਤਰੀਕ ਨੂੰ ਉਹਨਾਂ ਨੇ ਬੁਲਾਇਆ ਸੀਗਾ ਟਾਈਮ ਦਿੱਤਾ 23 ਤਰੀਕ ਨੂੰ 23 ਤਰੀਕ ਨੂੰ ਸਾਨੂੰ 4 ਵਜੇ ਦਾ ਟਾਈਮ ਪਹਿਲਾਂ 11 ਵਜੇ ਆਪਾਂ ਆਏ ਮੇਅਰ ਸਾਹਿਬ ਕੋ ਫੇ ਕਹਿੰਦੇ ਤੁਹਾਨੂੰ ਸ਼ਾਮੀ 4 ਵਜੇ ਤੁਹਾਡੇ ਜਿਹੜੇ ਸਵਾਈ ਸੇਵਕ ਮੇਡ ਹੈਗੇ ਉਹਨਾਂ ਨੂੰ ਆਪਾਂ 4 ਵਜੇ ਆਰਡਰ ਦੇ ਦੇਣੀ ਆ ਆਪਾਂ ਸਾਰੇ ਮੇਡ ਆ ਗਏ ਇਹਨਾਂ ਦੇ ਸਾਰੇ ਆ ਗਏ ਸਰਕਟ ਡ 4 ਵਜੇ ਤਕਰੀਬਨ ਪਤਾ ਨਹੀਂ ਜੀ ਮੇਅਰ ਸਾਹਿਬ ਨੇ ਫੋਨ ਕੀਤਾ ਵੀ ਇਹਨਾਂ ਨੂੰ ਆਰਡਰ ਆਪਾਂ ਨਹੀਂ ਦੇਣੇ ਬਈ ਆਪਾਂ 25 26 ਦੀ ਆਰਡਰ ਦਵਾਂਗੇ ਨਾ 26 ਤਰੀਕ 11 ਵਜੇ ਤਕਰੀਬਨ ਜੀ ਚਲੋ ਸਾਨੂੰ ਨਹੀਂ ਪਤਾ ਕਿ ਨਾਲ ਕੋਈ ਦਵਾਣੇ ਸੀਗੇ ਵੀ ਕਹਿੰਦੇ ਜੀ ਜਿੰਪਾਈ ਦੀ ਸਿਹਤ ਖਰਾਬ ਹੋ ਗਈ ਆਪਾਂ ਚਲੋ ਉਹਨਾਂ ਦਾ ਵੀ ਇਹ ਇੱਕ ਮੌਕਾ ਦਿੱਤਾ ਵੀ ਚਲੋ ਕੋਈ ਗੱਲ ਸਿਹਤ ਖਰਾਬ ਹੋ ਸਕਦੀ ਹੈ ਤਕਰੀਬਨ ਬੰਦੇ ਦੀ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਚਲੋ 11 ਵਜੇ ਵੀ ਚਲੋ ਆਪਾਂ ਤਾਂ ਇਹ ਕਹਿਆ ਵੀ ਜਿਹੜੇ ਵੀ ਆਪਾਂ ਮੇਅਰ ਸਾਹਿਬ ਨੂੰ ਆਪਾਂ ਕਾਰਪੋਰੇਸ਼ਨ ਦੀ ਮਾਵਾ ਮੇਅਰ ਵਾ ਚਲੋ ਕੋਈ ਗੱਲ ਸਰਕਾਰ ਦਾ ਹੈਗਾ ਹਾਂਜੀ ਹਾਂ ਜੀ ਕਮਿਸ਼ਨਰ ਨੇ ਜਾਂ ਜੱਬੀ ਕਮਿਸ਼ਨਰ ਕੋ ਭੰਡੇ ਨੇ ਇਹ ਸਟਰਕਮਿਸ਼ਨ ਹਾਂ ਜੀ ਫਿਰ ਕੀ ਮਤਲਬ ਉਹ ਤਕਰੀਬਨ ਸਾਡੇ ਨਾਲ ਮੈਡਮ ਜਿਹੜੇ ਮੈਡਮ ਕਮਿਸ਼ਨਰ ਸਾਹਿਬ ਸੀਗੇ ਉਹ ਚਲੇ ਗਏ ਛੁੱਟੀ ਤੇ ਤੇ ਜਿਹੜੇ ਸਾਡੇ ਅਸਿਸਟਰੈਂਟ ਕਮਿਸ਼ਨਰ ਸਾਹਿਬ ਜੀ ਉਹਨਾਂ ਦੇ ਸਾਲਾ ਜੀ ਦੀ ਡੈਥ ਹੋ ਗਈ ਤੇ ਉਹ ਵੀ ਛੁੱਟੀ ਤੇ ਚਲੇ ਗਏ ਇਸ ਕਰਕੇ ਜੋ ਜਿਹੜੇ ਆਰਡਰ ਬੰਦੇ ਆ ਕੋਈ ਨਾ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਹੈ ਵੱਡਾ ਕੋਈ ਵੀ ਮੇਅਰ ਜਾਂ ਕੁਝ ਦੇ ਸਕਦਾ ਇਸ ਕਰਕੇ ਜਿਹੜੇ ਸੁਪਰਡੈਂਟ ਸਾਹਿਬ ਉਹਨਾਂ ਨੇ ਕਿਹਾ ਵੀ ਆਪਾਂ ਮੇਅਰ ਸਾਹਿਬ ਦੇ ਹੱਥੋਂ ਦਵਾ ਦਨੇ ਤੁਹਾਨੂੰ ਆਰਡਰ ਬੱਸ ਵੀ ਕਿਹਾ ਕੋਈ ਗੱਲ ਨਹੀਂ ਮੇਅਰ ਸਾਹਿਬ ਦੇ ਦੇਣ ਚਾਹ ਮਾਦਰੀ ਪਾਰਟੀ ਲਾਹਤ ਨਹੀਂ ਲੈ ਰਹੀ ਨੇ ਸਰ ਲਾਹਤ ਨਹੀਂ ਲੈਣ ਕੇ ਸਰਕਾਰ ਨੇ ਦਾ ਸਲੋਟ ਜਿਹੜੀ ਤਰੱਕੀ ਬੰਦੀ ਸਵਾਈ ਸੇਵਕਾਂ ਦੀ ਉਹ ਤਾਂ ਪ੍ਰਮੋਟ ਕਰਕੇ ਕੱਲ ਦਿੱਤੀ ਚੰਡੀਗੜ੍ਹ ਉਹਨਾਂ ਨੇ ਕੱਲ ਦਿੱਤਾ ਸੀਗਾ ਵੀ ਇਹਨਾਂ ਨੂੰ ਤਰੱਕੀ ਦਿੱਤੀ ਜਾਵੇ 6ਵੇਂ ਮਹੀਨੇ ਉਹਨਾਂ ਨੇ ਆਰਡਰ ਕੀਤੇ ਆ ਸਾਨੂੰ ਇਹ ਵੀ ਉੱਥੋਂ ਆਈ ਆ ਚੰਡੀਗੜ੍ਹ ਤੋਂ ਉਹਨਾਂ ਨੇ ਬੈਟਿੰਗ ਕੱਲੀ ਆ ਵਾਪਸ ਬੀਹ ਮਹੌਸਲੀ ਮੀਟਿੰਗ ਮਤਾ ਪਿਆ ਸੀਗਾ ਭਰਾਣ ਕਿਹਾ ਵੀ ਇਹਨਾਂ ਦੀ ਜਿਹੜੀ ਤਰੱਕੀ ਮੰਗਦੀ ਹੈ ਸਾਈਸੇ ਕਹੇ ਦਿੱਤੀ ਜਾਵੇ ਸਰਕਾਰ ਹਾਂਜੀ ਇਹ ਸਰ ਅਠ ਮਲਾਜਮ ਆ ਜਿਹਨਾਂ ਦੀ ਤਰੱਕੀ ਹੈ ਸਾਈਸੇ ਕਹੇ ਇਹਨਾਂ ਨੂੰ ਸਰ ਬਾਰ-ਬਾਰ ਇਹ ਹੀ ਦੇ ਰਿਹਾ ਵੀ ਅੱਜ ਦੇ ਦੇਣੇ ਕੱਲ ਦੇ ਦੇਣੇ ਆ ਬਾਰ-ਬਾਰ ਇਹੇ ਧੋਖਾ ਹੋ ਰਿਹਾ ਇਹਨਾਂ ਨੂੰ ਵੀ ਅੱਜ ਅੱਜ ਬੁਲਾ ਲਿਆ ਅੱਜ ਹੁਣ ਸੋਮਵਾਰ ਬੁਲਾ ਲਿਆ ਦੇਖੋ ਸੋਮਵਾਰ ਕੀ ਕਰਦੇ ਦਿੰਦੇ ਆ ਆਰਡਰ ਨਹੀਂ ਦਿੰਦੇ ਹਾਂਜੀ ਸਰ ਕਿ ਕਿਹੜੀ ਇਹ ਪ੍ਰੋਬਲਮ ਆ ਰਹੀ ਹੁਣ ਸੋਮਵਾਰ ਦੇ ਟਾਈਮ ਤੇ ਕਿ ਸੋਮਵਾਰ ਜੇ ਕਰ ਨਹੀਂ ਦਿੰਦੇ ਕਿ ਕੀ ਆਪਣਾ ਕੀ ਹੋਏਗਾ ਸਰ ਪਹਿਲਾਂ ਤਾਂ ਮੈਂ ਜਿਹੜੀ ਗੱਲ ਤੇ ਚਾਨਣਾ ਪਾਣਾ ਚਾਹੁੰਦਾ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਇਸ ਨਿਓਰਟੀ ਦਾ ਮੁੱਦਾ ਹੈ ਨਾ ਅਸੀਂ 2021 ਤੋਂ ਲਗਾਤਾਰ ਇਹਨਾਂ ਕੋ ਮੰਗ ਕਰਦੇ ਆ ਰਹੇ ਹਾਂ ਇਹ 2020 'ਚ ਮੇਰ ਬਣੇ ਆ ਅਸੀਂ ਕਿ ਚਲੋ ਸਾਡੇ ਪੁਰਾਣੇ ਸਾਥੀ ਆ ਨੋਣਾ ਅਸੀਂ ਇਹਨਾਂ ਕੋ ਮੁਲਾਜ਼ਮਾ ਦੇ ਹਿੱਤ ਦਾ ਕੰਮ ਕਰਾ ਲਈਏ ਲੇਕਿਨ 2021 ਤੋਂ ਲਗਾਤਾਰ ਇਹਨਾਂ ਨਾਲ ਸਟਰਗਲ ਕਰਦੇ ਹੋਏ ਅਸੀਂ ਇੱਥੇ ਤੱਕ ਪਹੁੰਚੇ ਇਹਨਾਂ ਨੇ ਇਸ ਫਰਵਰੀ ਵਿੱਚ 2024 ਨੂੰ ਫਰਵਰੀ ਦੇ ਵਿੱਚ ਇਹਨਾਂ ਨੇ ਮਤਾ ਪਾ ਕੇ ਭੇਜਿਆ ਜਿਹਦਾ ਜਵਾਬ 6 ਜੂਨ 2024 ਨੂੰ ਡਾਇਰੈਕਟੋਰੇਟ ਨੇ ਮਤਾ ਪਾਸ ਕਰਕੇ ਭੇਜ ਦਿੱਤਾ ਲਿਖ ਦਿੱਤਾ ਗਿਆ ਸਪਸ਼ਟ ਖਰਾਰ ਦੇ ਵਿੱਚ ਕਿ ਜਿਹੜਾ ਦਫਤਰ ਆ ਅਥਾਰਟੀ ਆ ਉਹ ਇਹਨਾਂ ਨੂੰ ਆਪਣੇ ਨਿੱਜੀ ਤੌਰ ਤੇ ਆਪਣੇ ਪੱਧਰ ਤੇ ਇਹਨਾਂ ਨੂੰ ਕਾਰਵਾਈ ਕਰਕੇ ਪ੍ਰਮੋਟ ਕਰ ਦਿੱਤਾ ਜਾਵੇ ਲੇਕਿਨ ਉਸ ਤੋਂ ਬਾਅਦ ਵੀ ਇਹਨਾਂ ਨੇ ਇਹਨਾਂ ਦੇ ਸਿਰ ਤੇ ਜੂਨੇ ਸਿਰਕਿਆ ਮੇਰੇ ਕੋਲ ਇੱਕ ਐਪਲੀਕੇਸ਼ਨ ਆ ਵਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ ਆ ਦੇਖ ਲਿਓ ਚਾਹੇ ਕਿਉਂਕਿ ਅਸੀਂ 28 8ਵੇਂ ਮਹੀਨੇ ਦੀ 28 ਤਰੀਕ ਨੂੰ ਅਸੀਂ ਔਰ ਇੱਕ ਬੇਨਤੀ ਪੱਤਰ ਦਿੱਤਾ ਆਰਡਰ ਆਣ ਤੋਂ ਬਾਅਦ ਵੀ ਕਿ ਸਾਡੇ ਆਰਡਰ ਜਿਹੜੇ ਬਣਦੇ ਹੱਕ ਦੇ ਦਿੱਤਾ ਜਾਵੇ ਮੇਅਰ ਸਾਹਿਬ ਦਾ ਉਸ ਵੇਲੇ ਬਿਆਨ ਸੀਗਾ ਸਾਈਨ ਕੀਤੇ ਹੋਏ ਐਪਲੀਕੇਸ਼ਨ ਆ ਦੇ ਵਿੱਚ ਅਸੀਂ ਤਾਂ ਕੱਲ ਹੀ ਆਰਡਰ ਦੇ ਦਿੰਨੇ ਤੁਹਾਨੂੰ ਲੇਕਿਨ ਉਹ ਕੱਲ ਅੱਜ ਤੱਕ ਨਹੀਂ ਆਈ ਅਸੀਂ ਮਜਬੂਰ ਹੋ ਕੇ ਅਸੀਂ ਹਾਈ ਕੋਰਟ ਦੇ ਵਿੱਚ ਗਏ ਆ 19 ਸਤੰਬਰ ਨੂੰ ਅਸੀਂ ਐਪਲੀਕੇਸ਼ਨ ਉੱਥੇ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ 23 ਤਰੀਕ ਪਾਈ ਉਹਨਾਂ ਨੇ ਸਤੰਬਰ ਮਹੀਨੇ ਦੀ 23 ਤਰੀਕ ਨੂੰ ਮਾਨਯੋਗ ਕੋਰਟ ਹਾਈ ਕੋਰਟ ਅਦਾਲਤ ਨੇ ਸਾਡੇ ਫੇਵਰ ਦੇ ਵਿੱਚ ਆਰਡਰ પાસ ਕਰ ਦਿੱਤਾ ਉਹਦੇ ਵਿੱਚ 90 ਦਿਨ ਦਾ ਇਹਨਾਂ ਨੂੰ ਸਮਾਂ ਦਿੱਤਾ ਕਿ 90 ਦਿਨ ਦੇ ਵਿੱਚ ਇਹਨਾਂ ਦੀ ਪ੍ਰਮੋਸ਼ਨ ਦੇ ਆਰਡਰ ਆ ਜਿਹੜੇ ਇਹਨਾਂ ਨੂੰ ਪ੍ਰਮੋਟ ਕਰਕੇ ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ ਲੇਕਿਨ 4 ਅਕਤੂਬਰ ਨੂੰ ਜਦੋਂ ਦਫ਼ਤਰ ਨੇ ਆਰਡਰ ਰਿਸੀਵ ਕੀਤੇ ਇਹਨਾਂ ਨੇ ਉਸ ਤੋਂ ਬਾਅਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਇਹ ਚਾਹਦੇ ਤਾਂ 5 ਤਰੀਕ ਨੂੰ 5 ਅਕਤੂਬਰ ਨੂੰ ਆਰਡਰ ਦੇ ਸਕਦੇ ਸੀ ਪਰ ਨਹੀਂ ਕੁਝ ਹੀ ਰਾਜਨੀਤੀ ਕਰਨਾ ਕਰਕੇ ਜਾਂ ਕੁਝ ਪਰਸਨਲ ਹੀ ਬੰਦਿਆਂ ਨੂੰ ਜਿਹੜੇ ਇਹਨਾਂ ਦੇ ਖਾਸ ਹੈਗੇ ਆ ਉਹਨਾਂ ਨੂੰ ਫਾਇਦਾ ਪਹਚਾਨ ਖਾਤਰ ਇਹਨਾਂ ਨੇ ਇਹ ਆਰਡਰ ਜਾਣਬੁੱਝ ਕੇ ਰੋਕੇ ਲਾਸਟ ਅਸੀਂ ਤੁਹਾਨੂੰ ਪਤਾ ਵੀ ਇੱਥੇ ਮੰਤਰੀ ਸਾਹਿਬ ਆਏ ਸੀਗੇ ਡਾਕਟਰ ਰਵਜੋਤ ਜੀ ਅਸੀਂ ਉਸ ਦਿਨ ਵੀ ਉਹਨਾਂ ਨੇ ਇਹ ਐਪਲੀਕੇਸ਼ਨ ਦਿੱਤੀ ਸੀਗੀ ਕਿ ਸਾਡੇ ਜਿਹੜੇ ਬਣਦਾ ਹੱਕ ਸਾਡੇ ਇਹਨਾਂ ਦਾ ਸਫਾਈ ਸੇਵਕਾ ਦਾ ਉਹ ਦਿੱਤਾ ਜਾਵੇ ਉਹਨਾਂ ਦੀ ਸਿਫਾਰਿਸ਼ ਤੇ ਡਾਕਟਰ ਰਵਜੋਤ ਜੀ ਦੇ ਕਹਿਣ ਦੇ ਉੱਪਰ ਉਹਨਾਂ ਨੇ ਮੈਡਮ ਨੂੰ ਆਪਣੇ ਕੋਲ ਬੁਲਾ ਕੇ ਸਪੈਸ਼ਲੀ ਸਾਨੂੰ ਵੀ ਕੋਲ ਬੁਲਾ ਕੇ ਦੱਸ ਕਿਹਾ ਵੀ ਇਹਨਾਂ ਦਾ ਬਣਦਾ ਹੱਕ ਦੇ ਦਿੱਤਾ ਜਾਵੇ ਔਰ ਉਸ ਤੋਂ ਬਾਅਦ ਮੈਡਮ ਜੀ ਨੇ ਇਹ ਜਿਹੜੇ ਆਰਡਰ ਪਾਸ ਕਰਕੇ 23 ਤਰੀਕ ਨੂੰ ਆਰਡਰ ਸਾਈਨ ਕਰਕੇ ਮੈਡਮ ਚਲੇ ਗਏ ਛੁੱਟੀ ਤੇ ਨਾ ਮੈਡਮ ਸੀਗੇ ਨਾ ਤਵਾਰੀ ਸਾਹਿਬ ਸੀਗੇ ਉਹਨਾਂ ਦਾ ਚਲੋ ਘਰੇਲੂ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ ਪਰ ਮੇਅਰ ਸਾਹਿਬ ਦਾ ਇਹ ਆਰਡਰ ਰੋਕਣ ਦਾ ਹੱਕ ਨਹੀਂ ਬਣਦਾ ਮੇਅਰ ਸਾਹਿਬ ਹਾਈ ਕੋਰਟ ਤੋਂ ਉੱਪਰ ਨਹੀਂ ਹੈਗੇ ਕੋਰਟ ਦੇ ਆਰਡਰ ਆ ਇਹ ਮੇਅਰ ਸਾਹਿਬ ਇਹਦੇ ਤੋਂ ਉੱਪਰ ਨਹੀਂ ਹੈਗੇ ਮੇਅਰ ਸਾਹਿਬ ਨੇ ਹੋਰ ਇੱਕ ਸਾਲ ਤੋਂ ਬਾਅਦ ਫਿਰ ਐਮਸੀ ਦਾ ਇਲੈਕਸ਼ਨ ਦੁਬਾਰਾ ਲੜਨਾ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਵੀ ਇਹਨਾਂ ਨੇ ਆਣਾ ਕਿ ਨਹੀਂ ਆਣਾ ਲੇਕਿਨ ਹਾਈ ਕੋਰਟ ਇਹੋ ਇਹ ਮੁਲਾਜ਼ਮ 60 ਸਾਲ ਦੀ ਉਮਰ ਤੱਕ ਇੱਥੇ ਮੁਲਾਜ਼ਮ ਆ ਇੰਨਾ ਧੱਕਾ ਇਹਨਾਂ ਦਾ ਕਮੇਟ ਸਾਹਿਬ ਕਰਦੇ ਆ ਕਦੀ ਕਹਿ ਰਹੇ ਆ ਵੀ ਅਸੀਂ ਜਿੰਪਾ ਜੀ ਕੋਲ ਆਰਡਰ ਦਵਾਣੇ ਜਿੰਪਾ ਜੀ ਆਰਡਰ ਦੇਣ ਦੇ ਹੈਗੇ ਤੁਸੀਂ ਦੱਸੋ ਉਹਨਾਂ ਨੇ ਕੁਝ ਕੀਤਾ ਇਹਦੇ ਵਿੱਚ ਜੇ ਜਦੋਂ ਤੱਕ ਉਹ ਮੰਤਰੀ ਸੀਗੇ ਉਦੋਂ ਇਹ ਆਰਡਰ ਕਿਉਂ ਨਹੀਂ ਪਾਸ ਹੋਇਆ ਇਹਨਾਂ ਨੇ ਹੱਕ ਆਪਣਾ ਲੜ ਕੇ ਲਿਆ ਵਾ ਜਿੰਪਾ ਜੀ ਮੇਰੀ ਬੇਨਤੀ ਸੁਣੀਓ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪੈਸੇ ਲਗਾ ਕੇ ਇਹ ਮੁਲਾਜ਼ਮਾਂ ਨੇ ਸਪਾਈ ਸੇਵਕਾਂ ਨੇ ਫੇਰ ਇਹ ਆਰਡਰ ਲਿਆ ਔਰ ਇਹਦਾ ਕ੍ਰੈਡਿਟ ਕਿੱਦਾਂ ਲੈ ਲੂਗੇ ਤੁਸੀਂ ਮੈਨੂੰ ਇਹ ਦੱਸਿਆ ਜਾਵੇ ਮੇਰ ਸਾਹਿਬ ਤੁਸੀਂ ਕਦੀ ਕਹਿੰਦੇ ਜਿੰਪਾ ਜੀ ਦਊਗੇ ਕਦੀ ਕਹਿੰਦੇ ਤੁਸੀਂ ਅਸੀਂ 11 ਵਜੇ ਆਰਡਰ ਦੋਗੇ ਅੱਜ ਕਹਿੰਦੇ ਤੁਸੀਂ ਸ਼ਹੀਦੀ ਦਿਵਸ ਚੱਲਾ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵੀ 21 ਤਰੀਕ ਤੋਂ ਉਹਦਾ ਸ਼ੀਦੀ ਦੇ ਵਿੱਚ ਸ਼ੁਰੂ ਸੀਗਾ 21 ਤਰੀਕ ਨੂੰ ਤੁਸੀਂ ਵੋਟਾਂ ਹੋਈਆਂ ਉਦੋਂ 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 ਤੁਸੀਂ ਢੋਲ ਕਿੱਦਾਂ বাজਾਏ ਉਦੋਂ ਤੁਸੀਂ ਲੱਡੂ ਗੱਡਾ ਬੰਦੇ ਮੈਨੂੰ ਇੱਕ ਚੀਜ਼ ਦਾ ਜਵਾਬ ਤਾਂ ਦਿਓ ਜੇ ਸ਼ੀਦੀ ਦੇ ਵਿੱਚ ਸੀਗਾ ਮੇਰ ਸਾਹਿਬ ਗੱਲ ਕਰਦੇ ਆ ਪੱਤਰਕਾਰ ਜੀ ਨੇ ਗੱਲ ਕੀਤੀ ਸਾਡੇ ਬਿਰਦੀ ਜੀ ਨੇ ਕਿ ਮੇਰ ਸਾਹਿਬ ਇਦਾਂ ਦਾ ਕਰਕੇ ਗੱਲ ਆ ਅਖੇ ਜੀ ਸਰਕਾਰ ਨੇ ਸਾਨੂੰ ਮਨਾ ਕਰ ਦਿੱਤੇ ਸ਼ੀਦੀ ਦੇ ਵਿੱਚ ਸਰਕਾਰ ਬਾਕੀ ਚੀਜ਼ਾਂ ਨਹੀਂ ਮਨਾ ਕਰ ਰਹੀ ਸਿਰਫ ਇੱਕ ਸਫਾਈ ਸੇਵਕਾਂ ਦੀ ਪ੍ਰਮੋਟ ਕਰਨ ਲਈ ਮਨਾ ਕਰ ਰਹੀ ਆ ਹੁਣ ਸੋਮਵਾਰ ਦਾ ਟਾਈਮ ਦਿੱਤਾ ਉਹਨ ਕਿੱਦਾਂ ਦੇ ਦੇਈ 72 ਘੰਟੇ ਦਾ ਸਮਾਂ ਦਿੱਤਾ ਈ ਸਾਡੇ ਪ੍ਰਧਾਨ ਜੀ ਨੇ ਅਗਰ 72 ਘੰਟੇ ਦੇ ਵਿੱਚ ਇਹ ਸਾਡੇ ਆਰਡਰ ਜਿਹੜੇ ਨਹੀਂ ਦਿੰਦੇ ਸੋਮਵਾਰ ਤੋਂ ਆਪਾਂ ਪੂਰਨ ਤੌਰ ਤੇ ਕੰਮ ਬੰਦ ਕਰਾਂਗੇ ਨਾ ਕਿ ਸਫਾਈ ਸੇਵਕ ਦਾ ਕੰਮ ਬੰਦ ਹੋਊਗਾ ਦਫਤਰ ਦਾ ਵੀ ਟੋਟਲ ਕੰਮ ਬੰਦ ਕਰ ਦਿੱਤਾ ਜਾਊ ਇਹ ਲੱਗਦਾ ਨਹੀਂ ਕਿ ਖਾਮ ਖਾ ਦੀ ਸ਼ੋਹਰਤ ਲੈਣ ਦੇ ਵਾਸਤੇ ਇਹ ਜਿਹੜਾ ਸਾਰਾ ਕੁਝ ਲੇਟ ਕੀਤਾ ਜਾ ਰਿਹਾ ਹੈ ਮੇਰੇਖੋ ਪੰਡਤ ਜੀ ਇਹ ਤਾਂ ਗੱਲ ਸਮਝਦੇ ਆ ਜੀ ਸਾਰੇ ਦੇਖਦੇ ਪਿਆ ਵਾ ਵੀ ਇਹ ਸਿਰਫ ਦੇ ਸਿਰਫ ਕ੍ਰੈਡਿਟ ਲੈਂਨ ਦੀ ਗੱਲ ਵਾ ਕੰਮ ਨਹੀਂ ਕਿਸੇ ਨੇ ਕੀਤਾ ਲੇਕਿਨ ਕ੍ਰੈਡਿਟ ਅਸੀਂ ਲੈਣਾ ਚਾਹੁੰਦੇ ਆ ਤੁਸੀਂ ਕੰਮ ਤਾਂ ਕਰੋ ਇਹ ਤੁਸੀਂ ਇਹ ਦੇਖੋ ਵੀ ਕਦੋਂ ਦੀ ਕਾਰਪੋਰੇਸ਼ਨ ਤੁਸੀਂ ਚਾਰ ਬਾਰੀ ਐਮਸੀ ਬਣਿਆ ਤੁਸੀਂ ਇਹ ਦੇਖੋ ਅੱਜ ਤੱਕ ਅਦੀ ਪ੍ਰਮੋਟ ਹੋਏ ਇਹ ਬੰਦੇ ਇਹ ਸਿਨਿਓਰਿਟੀ ਤੁਸੀਂ ਲਾਗੂ ਕਰਵਾਈ ਜੇ ਤੁਸੀਂ ਲਾਗੂ ਨਹੀਂ ਕਰਵਾਈ ਤਾਂ ਤੁਸੀਂ ਇਹਦਾ ਕ੍ਰੈਡਿਟ ਕਿੱਦਾ ਲੈਣਾ ਚਾਹੋਗੇ ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਸੋ ਸਾਰਿਆਂ ਦਾ ਇਹ ਜੀ ਅਸੀਂ ਆਪ ਲੜੀ ਹੈਗੀ ਆ ਇਹ ਜੀ ਅਸੀਂ ਆਪ ਲੜੀਏ ਕੋਰਟ ਦੇ ਆਰਡਰ ਆ ਅਸੀਂ ਅਸੀਂ ਕੁਝ ਨਹੀਂ ਬੋਲਦੇ ਪਏ ਕੋਰ